ਅੱਗੇ ਜੇ ਜ਼ਮਾਨਾ ਤੀ ਤੁਰ ਕੇ ਜਾਣ ਦਾ।
ਹਾਂਜੀ।
ਤੇ ਨਾ ਤਾਂ ਸੜਕਾਂ ਤੀਆਂ।
ਹਾਂਜੀ।
ਸੜਕਾਂ ਤਾਂ ਜਦੋਂ ਅਸੀਂ ਛੋਟੇ ਜਿਹੇ ਤੇ ਬਹੁਤ ਕੱਕਾ ਰੇਤਾ ਹੁੰਦਾ ਰਾਹਾਂ 'ਚ, ਗੱਡਿਆਂ ਨੂੰ ਲੈ ਕੇ ਬਲਦ ਮਸਾਂ ਖਿੱਚ ਕੇ ਗਾਹਾਂ ਪਾਰ ਲੰਘਦੇ। ਬੰਦਿਆਂ ਤੋਂ ਵੀ ਮਸਾਂ ਤੁਰਿਆ ਜਾਂਦਾ, ਰੇਤਾ ਕੱਕਾ ਹੁੰਦਾ, ਸੜਕਾਂ ਕੋਈ ਨਹੀਂ ਤੀਆਂ। ਤੁਰ ਕੇ ਦੇ ਰਾਹ ਤੇ, ਤੁਰ ਕੇ ਰਾਹ ਕੋਈ ਬੰਦਾ ਗੱਪ ਮਾਰਦਾ ਹੁੰਦਾ। ਉਹ ਜਦੋਂ ਤੁਰਿਆ, ਉਹਨੂੰ ਕਿਤੇ ਰਾਹ 'ਚ ਦਿਨ ਛਿਪ ਗਿਆ, ਬਾਟ ਦੂਰ ਦੀ ਰਿਸ਼ਤੇਦਾਰੀ 'ਚ ਗਿਆ ਤੇ ਨਾ ਪਹੁੰਚਿਆ ਗਿਆ। ਉਹਨੇ ਸੱਥ 'ਚ ਪੁੱਛਿਆ ਫਤਿਹ ਬੁਲਾ ਕੇ ਵੀ ਖਾਲਸਾ ਜੀ, ਰਾਤ ਕੱਟਣੀ ਹੈ। ਉਹ ਵੀ ਬੰਦੇ ਗਾਹਾਂ ਚਹੇਡੀ ਰਾਤ ਹਰੇਕ ਕਟਾ ਨਹੀਂ ਸਕਦਾ, ਚਹੇਡੀ ਦੀ ਗਾਹਾਂ ਭੇਜਤਾ। ਕਹਿੰਦਾ ਵੀ ਫਲਾਨੇ ਬੰਦੇ ਦੇ ਵਗ ਜਾ, ਉਹ ਕਟਾ ਦੂ ਰਾਤ।
ਠੀਕ ਹੈ ਜੀ।
ਉਹ ਨਾਂ ਪੁੱਛ ਕੇ ਭਾਈ ਉਹਦੇ ਵਗ ਗਿਆ। ਉਹਦੇ ਗਿਆ, ਕਹਿੰਦਾ ਭਰਾਵਾ ਫਲਾਨੇ ਦਾ ਘਰ ਆਹੀ ਹੈ? ਕਹਿੰਦਾ ਹਾਂ ਜੀ। ਕਹਿੰਦਾ ਰਾਤ ਕੱਟਣੀ ਹੈ। ਕਹਿੰਦਾ ਰਾਤ ਕੱਟ ਲੈ, ਗੱਪ ਮਾਰੂੰ ਮੈਂ, ਗੱਪ ਦਾ ਮੋੜ ਦੇਣਾ ਪਊ। ਤੇ ਉਹ ਕਹਿੰਦਾ ਭਰਾਵਾ ਗੱਪੀ ਮੈਂ ਵੀ ਹਾਂ, ਵੀ ਮੋੜ ਮੈਂ ਦਿਉਂ ਜ਼ਰੂਰ।
ਇੱਕੋ ਜਿਹੀ ਕਹਿੰਦਾ ਹੈ।
ਉਹ ਕਹਿੰਦਾ ਹਾਂ, ਇਹ ਤਾਂ ਕਹਿੰਦਾ ਬਸ ਗੱਲ ਬਣ ਗਈ ਨਾ, ਇਹ ਆਪਣੀ ਰਾਤ ਲੰਘ ਜੂ ਤੇ ਨਾਲੇ ਪਤਾ ਲੱਗ ਜੂ ਗੱਪੀਆਂ ਦਾ ਵੀ ਕਿਹੜਾ ਵਧੀਆ ਹੈ, ਕਿਹੜਾ ਘਟੀਆ ਹੈ। ਕਹਿੰਦਾ ਵੀ ਚੰਗਾ ਫਿਰ, ਬਾਹਲਾ ਈ ਵਧੀਆ ਹੋ ਗਿਆ। ਕਹਿੰਦਾ ਹੁਣ ਅੱਜ ਪਤਾ ਲੱਗੂਗਾ ਵੀ ਕਿਹੜਾ ਜਿੱਤਦਾ ਹੈਗਾ। ਭਾਈ ਆਥਣੇ ਉਹਨਾਂ ਨੇ ਰੋਟੀ ਪਾਣੀ ਖਾਧਾ, ਖਾ ਕੇ ਰੋਟੀ ਪਾਣੀ ਮੰਜੇ ਵਿਛਾ ਕੇ ਪੈ ਗਏ। ਪੈ ਗਏ, ਗੱਲਾਂ ਬਾਤਾਂ ਕਰਦੇ ਕਰਦੇ, ਲੈ ਬਈ ਕਹਿੰਦਾ ਹੁਣ ਲਾ 2 ਘੰਟੇ, ਛੱਡ ਗੱਪ। ਤੇ ਉਹ ਕਹਿੰਦਾ ਪਹਿਲਾਂ ਤੇਰਾ ਹੱਕ ਹੈ, ਤੇਰੇ ਘਰੇ ਆਇਆ, ਤੂੰ ਛੱਡ। ਉਹ ਕਹਿੰਦਾ ਲੈ ਵੀ ਚੰਗਾ। ਕਹਿੰਦਾ ਅਸੀਂ ਤੇ ਭਾਈ ਚਾਰ, ਤੇ ਕਹਿੰਦਾ ਕੱਤੇ ਦੇ ਮਹੀਨੇ ਅਸੀਂ ਮੋਠ ਵੱਢਣ ਵਗ ਗਏ, ਸਾਡੇ ਕੋਲ ਬੋਤਾ ਕਹਿੰਦਾ ਪੂਰਾ ਨਰੋਆ। ਦੋ ਬਲਦ ਰੱਖਦੇ, ਇੱਕ ਬੋਤਾ ਰੱਖਦੇ, ਵੀ ਤਿੱਕੜੀ ਨਾਲ ਅਸੀਂ ਗੱਡਾ ਪਾਰ ਮਾਰਦੇ। ਬੋਤਾ ਪੂਰਾ ਨਰੋਆ, ਅਸੀਂ ਆਖਿਆ ਵੀ ਚੱਲ ਹੁਣ ਮੋਠ ਵੱਢਦੇ ਆਂ, ਵੀ ਬੋਤੇ ਨੂੰ ਰੱਜ ਲੈਣ ਦੇ, ਇੱਥੇ ਕਿਹੜਾ ਤੋੜਾ, ਮੋਠ ਬਥੇਰੇ ਨੇ। ਬੋਤਾ ਤਾਂ ਕਹਿੰਦਾ ਮੋਠਾਂ 'ਚ ਛੱਡਤਾ। ਜਦੋਂ ਕਹਿੰਦਾ ਭਾਈ ਅਸੀਂ ਆਥਣੇ ਮੋਠ ਵੱਢ ਕੇ ਹਟੇ, ਬੋਤਾ ਸਾਨੂੰ ਥਿਆਇਆ ਨਾ, ਮੋਠਾਂ 'ਚ ਰੁਲ ਗਿਆ। ਜੋ ਮੋਠਾਂ 'ਚ ਰੁਲ ਗਿਆ, ਨਾ ਥਿਆਇਆ, ਅਸੀਂ ਹੌਲੀ ਹੌਲੀ ਭਾਲ ਭੂਲ ਕੇ ਦਿਨ ਛਿਪ ਗਿਆ, ਘਰ ਨੂੰ ਆ ਗਏ। ਬੋਤਾ ਤਾਂ ਕਹਿੰਦਾ ਦੋ ਚਾਰ ਦਿਨਾਂ ਦੇ ਵਿੱਚ ਦੀ ਨਾ ਹੀ ਸਾਨੂੰ ਕਿਤੋਂ ਲੱਭਿਆ। ਐਤਨੇ ਕਹਿੰਦਾ ਮੂਹਰੇ ਆ ਗਿਆ ਸਿਆਲ। ਅਸੀਂ ਸੰਡ ਦੇ ਗਰਨੇ ਕੱਢੀ ਜਾਂਦੇ ਹਾਂ ਸੱਥ 'ਚ ਬੈਠੇ। ਮੇਰੀ ਮਾਂ ਨੇ ਤਾਂ ਕਹਿੰਦਾ ਸੇਰ ਪੱਕਾ ਮਾਰਿਆ ਬਾਜਰਾ ਤੇ ਸੇਰ ਪੱਕੇ ਮਾਰੇ ਮੋਠ, ਖਿਚੜੀ ਧਰਤੀ ਹਾਰੇ 'ਚ।
ਹਾਰੇ 'ਚ ਧਰੀ ਖਿਚੜੀ ਤੌੜੀ 'ਚ, ਉੱਤੇ ਦੇ ਤਾ ਚਾਪੜ। ਤੇ ਕਹਿੰਦਾ ਜੋ ਘੰਟਾ ਖਿਚੜੀ ਰਿੱਝੀ, ਬੋਤਾ ਲੱਗ ਗਿਆ ਬੋਕਣ। ਬੋਤਾ ਲੱਗ ਗਿਆ ਬੋਕਣ ਤੌੜੀ 'ਚ। ਮੇਰੀ ਮਾਂ ਨੇ ਮਾਰੀ ਹਾਕ, ਵੇ ਪੁੱਤ ਆਇਓ ਘਰੇ, ਆਇਓ ਘਰੇ, ਬੋਤਾ ਥਿਆ ਗਿਆ। ਕਹਿੰਦੇ, ਬੋਤਾ ਕਿੱਥੇ ਮਾਤਾ? ਕਹਿੰਦੀ, ਹਾਰੇ ਦੇ ਵਿੱਚ ਨਾ ਤੌੜੀ 'ਚ ਬੁੱਕਦਾ। ਹੁਣ ਰਿੱਝਣ ਤਾਂ ਮੋਠ ਤੇ ਬਾਜਰਾ। ਉਹ ਬੁੜ੍ਹੀ ਨੂੰ ਐਂ ਹੋ ਗਿਆ ਬੋਤਾ ਬੁੱਕਦਾ। ਵੀ ਬੋਤਾ ਕਹਿੰਦਾ ਭਾਈ ਫਿਰ ਥਿਆਇਆ ਸਾਨੂੰ, ਚਾਰੇ ਪੈਰ ਕਹਿੰਦਾ ਤੌੜੀ ਦੇ ਵਿੱਚ ਖੜ੍ਹਾ ਮੌਜ ਨਾਲ। ਅਸੀਂ ਬੋਤਾ ਕੱਢ ਲਿਆ। ਬੋਤਾ ਕੱਢ ਲਿਆ, ਕਹਿੰਦਾ ਭਾਈ ਚੱਲ ਸਾਰਾ ਟੱਬਰ ਖੁਸ਼ ਹੋ ਗਿਆ। ਕਹਿੰਦਾ ਦੇ ਮੋੜ ਹੁਣ। ਕਹਿੰਦਾ ਮੋੜ ਭਰਾਵਾ ਕੀ ਦੇਵਾਂ, ਤੈਂ ਤਾਂ ਗੱਲ ਹੀ ਪੂਰੀ ਤਜਰਬੇ ਦੀ ਕਰੀ ਐ। ਕਹਿੰਦਾ ਅੱਗੇ ਪੈਂਦੇ ਹੁੰਦੇ ਕਾਲ, ਜਦੋਂ ਦੀ ਕਹਿੰਦਾ ਤੂੰ ਗੱਲ ਕਰਦਾ ਬੋਤੇ ਵਾਲੀ, ਕਾਲ ਪੈਂਦੇ ਹੁੰਦੇ। ਕਹਿੰਦਾ ਭਾਈ ਕਾਲ ਪੈ ਗਿਆ, ਸਾਡਾ ਬੁੜ੍ਹਾ ਕੀ ਕਰਿਆ ਕਰੇ, ਸਾਨੂੰ ਬੇਰੀਆਂ ਦੇ ਥੱਲੇ ਲੈ ਜਾ ਕਰੇ ਬੇਰ ਖਾਣ। ਸਾਨੂੰ ਤਾਂ ਕਹਿੰਦਾ ਤਿੰਨ ਚਾਰ ਜਵਾਕਾਂ ਨੂੰ ਘੋੜੀ ਤੇ ਬਹਾ ਲਿਆ ਕਰੇ, ਕਾਠੀ ਪਾ ਕੇ, ਉਹ ਫੜ ਕੇ ਘੋੜੀ ਬੇਰੀਆਂ ਕੋਲੇ ਲੈ ਜਾ ਕਰੇ। ਅਸੀਂ ਕਹਿੰਦਾ ਬੇਰ ਖਾ ਲਿਆ ਕਰੀਏ, ਰੱਜ ਲਿਆ ਕਰੀਏ, ਨਾਲੇ ਝੋਲੇ ਭਰ ਲਿਆ ਕਰੀਏ, ਘਰੇ ਬੁੜ੍ਹੀਆਂ ਖਾ ਲਿਆ ਕਰਨ। ਕਹਿੰਦਾ ਜਦੋਂ ਰੋਜ਼ ਹੀ ਘੋੜੀ ਤੇ ਜਾਂਦੇ ਤੇ ਘੋੜੀ ਦੇ ਲਾਗਾ ਲੱਗ ਗਿਆ। ਲਾਗਾ ਲੱਗ ਗਿਆ, ਉੱਤੋਂ ਬੇਰੀ ਦੀ ਹਿੜਕ ਡਿੱਗ ਪਈ। ਉਹ ਕਾਠੀ ਨਾਲ, ਭਾਰ ਨਾਲ ਲਹੂ ਦੇ ਵਿੱਚ ਖੁੱਭ ਗਈ। ਉਹ ਕਹਿੰਦਾ ਹਿੜਕ ਹਰੀ ਹੋ ਗਈ। ਹਿੜਕ ਹਰੀ ਹੋ ਗਈ, ਕਹਿੰਦਾ ਬੇਰੀ ਐਡੀ ਸਾਰੀ ਹੋ ਗਈ। ਉਹ ਕਹਿੰਦਾ ਘੋੜੀ ਦੀ ਸੇਵਾ ਕਰਦੇ ਹੁੰਦੇ, ਘੋੜੀ ਵਾਲਾ ਖੂਨ ਗਾਹਾਂ ਤਾਕਤ ਬੇਰੀ ਨੂੰ ਮਿਲੀ ਗਈ। ਕਹਿੰਦਾ ਬੇਰੀ ਤਾਂ ਜੀ ਤਕੜੀ ਵੱਡੀ ਹੋ ਗਈ। ਬੇਰੀ ਦੇ ਬੇਰ ਲੱਗ ਗਏ। ਹਾਂ। ਬੇਰ ਲੱਗ ਗਏ ਕਿ ਅਸੀਂ ਭਾਈ ਝਾੜਨ ਲੱਗ ਜਾ ਕਰੀਏ, ਦੇ ਰੋੜਾ, ਦੇ ਰੋੜਾ, ਬੇਰੀ ਸੰਘਣੀ ਕਹਿੰਦਾ ਰੋੜੇ ਉੱਤੇ ਟੰਗੇ ਗਏ। ਰੋੜੇ ਉੱਤੇ ਟੰਗੇ ਗਏ, ਕਹਿੰਦਾ 4 ਵਿੱਘੇ ਵਾਹਣ ਹੋ ਗਿਆ ਬੇਰੀ ਤੇ ਤਾਂ। ਜਦੋਂ 4 ਵਿੱਘੇ ਵਾਹਣ ਬੇਰੀ ਤੇ ਹੋ ਗਿਆ, ਕਹਿੰਦਾ ਮੇਰੇ ਬਾਬੇ ਨੇ ਕੀ ਕਰਿਆ, ਮੀਂਹ ਪੈ ਗਿਆ। ਮੀਂਹ ਪੈ ਗਿਆ, ਕਹਿੰਦਾ ਉੱਤੇ ਬਾਜਰੇ ਦਾ ਛਿੱਟਾ ਦੇ ਤਾ, ਬਾਜਰਾ ਹੋ ਗਿਆ ਕਹਿੰਦਾ ਹਰਾ। ਕਹਿੰਦਾ ਜਿੱਧਰ ਨੂੰ ਬੱਦਲ ਹੋਇਆ ਕਰੇ, ਮੇਰਾ ਬਾਬਾ ਘੋੜੀ ਉੱਧਰ ਲੈ ਜਾ ਕਰੇ, ਉੱਥੇ ਮੀਂਹ ਦੇ ਥੱਲੇ ਕਰ ਦਿਆ ਕਰੇ। ਬਾਜਰੇ ਦੇ ਕਹਿੰਦਾ ਐਡੇ ਐਡੇ ਛਿੱਟੇ ਭਰਾਵਾ। ਕਹਿੰਦਾ ਅੱਜ ਤਾਂ ਜਦੋਂ ਡੁੰਗਿਆ, ਜਦੋਂ 4 ਵਿੱਘੇ ਬਾਜਰਾ ਤੀ, 5-6 ਮਣ ਦਾ ਨਿਕਲਿਆ, 20 ਮਣ ਬਾਜਰਾ ਹੋ ਗਿਆ। ਸਾਥੋਂ ਤਾਂ ਕਹਿੰਦਾ ਸਾਰਾ ਸਿਆਲ ਹੀ ਨਹੀਂ ਮੁੱਕਿਆ। ਹੈਂ, ਕਹਿੰਦਾ ਹੋਰ ਮੋੜ। ਕਹਿੰਦਾ ਬਸ ਓ ਭਰਾਵਾ, ਹੁਣ ਤੂੰ ਵਧ ਗਿਆ, ਹੁਣ ਤੂੰ ਵਧ ਗਿਆ, ਕਹਿੰਦਾ ਗੱਪਾਂ ਦੇ ਵਿੱਚ। ਹੈਂ?
ਇੱਕ ਮਤਲਬ ਨਗਰ ਸੀ ਦੀਪਕ ਨਗਰ। ਦੀਪਕ ਨਗਰ ਬਹੁਤ ਸੁੰਦਰ ਨਗਰ ਸੀ। ਸੁੰਦਰ ਨਗਰ ਸੀ ਤਾਂ ਉੱਥੇ ਆਉਣ ਜਾਣ ਦੇ ਜਿਹੜੇ ਸਾਧਨ ਸੀ, ਬੜੇ ਕਠੋਰ ਸੀ। ਪਾਸੇ ਸਮੁੰਦਰ ਸੀ ਚਾਰ ਚੁਫੇਰੇ, ਇੱਕ ਪਾਸੇ ਦਰਿਆ ਸੀ। ਜਿਹੜੇ ਉੱਥੋਂ ਦੇ ਵਪਾਰੀ ਲੋਕ ਸੀ, ਉਹ ਬੜੇ ਮਤਲਬ ਹੈਰਾਨ ਸੀ। ਤਾਂ ਉਹਨਾਂ ਦੇਖਿਆ ਇੱਕ ਦਿਨ ਜਦੋਂ ਇੱਕ ਦਿਨ ਦੇਖਿਆ, ਦੋ ਦਿਨ ਦੇਖਿਆ ਵੀ ਵਪਾਰ ਬਾਹਰ ਕਰਨ ਵਾਸਤੇ ਜਾਈਏ, ਕਿੱਧਰ ਦੀ ਜਾਈਏ, ਤਾਂ ਉਹਨਾਂ ਨੇ ਮਤਲਬ ਕਿਸ਼ਤੀਆਂ ਤੇ ਬਣਾਉਣੀਆਂ ਸ਼ੁਰੂ ਕਰਤੀਆਂ, ਜਹਾਜ਼ ਬਣਾਉਣੇ ਸ਼ੁਰੂ ਕਰਤੇ। ਜਦੋਂ ਜਹਾਜ਼ ਲੈ ਕੇ ਜਾਇਆ ਕਰੇ, ਟੱਪਿਆ ਕਰਨ, ਤਾਂ ਟੱਪਦੇ ਟੱਪਦੇ ਇੱਕ ਦਿਨ ਮਤਲਬ ਕੀ ਹੋਇਆ, ਜਹਾਜ਼ ਦੇ ਮਤਲਬ ਪਾਣੀ ਵਸਤ ਉੱਠੀ, ਉੱਠੀਆਂ ਛੱਲਾਂ ਤੇ ਬਹੁਤ ਉੱਚੀਆਂ ਉੱਚੀਆਂ, ਤੇ ਜਹਾਜ਼ ਨੂੰ ਭਾਈ ਉਹਨੇ ਕੰਨੀ ਤੇ ਲਾ ਤਾ। ਕੰਨੀ ਤੇ ਲਾ ਤਾ, ਕੁਛ ਵਪਾਰੀ ਤਾਂ ਬਚ ਗਏ ਤੇ ਕੁਛ ਭਾਈ ਸਮੁੰਦਰ ਦੇ ਵਿੱਚ ਡੁੱਬ ਗਏ। ਜਿਹੜੇ ਡੁੱਬੇ ਵੇ ਸੀ, ਕੁਛ ਉਹਨਾਂ ਚੋਂ ਤਰ ਕੇ, ਮਤਲਬ ਕੋਈ ਕਿਧਰੇ ਦੀ, ਕੋਈ ਕਿਧਰੇ ਦੀ, ਮਤਲਬ ਬਚ ਕੇ ਟਾਪੂ ਜਾ ਲੱਗੇ। ਟਾਪੂ ਜਾ ਲੱਗੇ ਕਿ ਇੱਕ ਮੱਛੀ ਦੇ, ਮਤਲਬ ਮੱਛੀ ਪਈ ਸੀ, ਵੇਲ ਮੱਛੀ ਬਹੁਤ ਤਕੜੀ, ਮਤਲਬ ਮੀਲਾਂ ਦੇ ਵਿੱਚ। ਉਹਦੀ ਮਤਲਬ ਪਿੱਠ ਦੇ ਉੱਤੇ ਦਰਖਤ ਤੇ ਘਾਹ ਉੱਗ ਰਿਹਾ ਵਾ, ਉਹਦੇ ਉੱਤੇ ਜਾ ਲੱਗੇ। ਜਦੋਂ ਉਹਦੇ ਉੱਤੇ ਜਾ ਲੱਗੇ, ਉੱਥੇ ਜਾ ਕੇ ਮਤਲਬ ਨਿਕਲ ਕੇ ਸਾਹ ਲਿਆ, ਸੁੱਖ ਦਾ, ਮਤਲਬ ਧੁੱਪ ਸੇਕੀ, ਕੱਪੜੇ ਕੁੱਪੜੇ ਮਤਲਬ ਸੁਕਾਏ, ਸੁਕਾ ਕੇ ਤੇ ਕੁਛ ਆਰਾਮ ਕਰਿਆ। ਜਦੋਂ ਆਰਾਮ ਕਰਿਆ, ਵੇਖ ਕੇ ਅੱਗਾ ਪਿੱਛਾ ਵੀ ਹੁਣ ਕੀ ਜਿਹੜਾ ਉਹਦਾ ਵਪਾਰ ਦਾ ਸਮਾਨ ਜਹਾਜ਼ ਦੇ ਵਿੱਚ ਪਿਆ ਸੀ, ਤਾਂ ਜਿਹੜਾ ਮਲਾਹ ਸੀ, ਮਲਾਹ ਉਹਨੂੰ ਕਹਿੰਦਾ ਵੀ ਤੂੰ, ਮੈਂ ਤਾਂ ਮਤਲਬ ਲੈ ਕੇ ਕੁਦਰਤੀ ਚੱਕ ਕੇ ਛੱਲਾਂ ਦੇ ਨਾਲ ਜਹਾਜ਼ ਮਹੀਨੇ ਪਿੱਛੋਂ ਉਸ ਮੱਛੀ ਦੇ ਕੋਲ ਆ ਲੱਗਾ। ਜਦੋਂ ਕੋਲ ਆ ਲੱਗਾ ਤਾਂ ਉਹ ਮੱਛੀ ਦੇ ਕੋਲ ਜਦੋਂ ਵੇਖ ਕੇ ਉਹਨੇ ਉੱਥੇ ਬੈਠਾ, ਵੇਖ ਕੇ ਉਹਨੇ ਵੀ ਓਹੋ, ਵੀ ਇਹ ਤਾਂ ਵੇਲਾ। ਉਹਨੂੰ ਕਹਿੰਦਾ ਵੀ ਤੂੰ ਕੌਣ? ਉਹਦੀ ਹੁਣ ਦਾੜ੍ਹੀ ਕਿੱਡੀ ਕਿੱਡੀ ਹੋਈ ਵੀ। ਕਹਿੰਦਾ ਵੀ ਮੈਂ ਵੇਲਾ ਤੇ ਮੇਰਾ ਸਮਾਨ? ਕਹਿੰਦਾ ਸਮਾਨ ਹੈਗਾ, ਸਮਾਨ ਹੈਗਾ। ਜਦੋਂ ਕਹਿੰਦਾ ਯਾਰ ਮੈਂ ਡੁੱਬਦਾ ਦੇਖਿਆ ਵੇਲੇ ਨੂੰ। ਉਹ ਕਹਿੰਦਾ ਨਾ ਜੀ, ਮੈਂ ਜਿਉਂਦਾ, ਮੈਂ ਇਸ ਤਰ੍ਹਾਂ ਕਰਕੇ ਨਾਗਰ ਮੱਛ ਦੇ ਆਸਰੇ ਮਤਲਬ ਆਹ ਮੱਛੀ ਦੇ ਕਿਨਾਰੇ ਆ ਲੱਗਿਆ। ਜਦੋਂ ਕਿਨਾਰੇ ਆ ਲੱਗਿਆ ਕਿਹਾ, ਤਾਂ ਕਹਿੰਦਾ ਕੀ ਕੁਛ ਦੇਖਿਆ ਤੂੰ? ਕਹਿੰਦਾ ਕੀ ਦੱਸਾਂ, ਇੱਥੇ ਤਾਂ ਬਹੁਤ ਕੁਛ ਦੇਖਣ ਨੂੰ ਮਿਲਿਆ। ਕੀ? ਕਹਿੰਦਾ ਇੱਥੋਂ ਮੈਂ ਚੱਕਰ ਗਿਆ ਤੇ ਟਾਪੂ ਚਲਿਆ ਗਿਆ। ਜਦੋਂ ਮੈਂ ਟਾਪੂ ਤੇ ਗਿਆ ਤੇ ਟਾਪੂ ਦੇ ਘਾਹ ਫੂਸ ਵੇਖਿਆ। ਘਾਹ ਫੂਸ ਵੇਖ ਕੇ ਇੱਥੋਂ ਨਿਕਲਿਆ ਕਿਵੇਂ ਸਮੁੰਦਰ ਰਾਹੀਂ ਕਹਿੰਦਾ ਤੂੰ? ਕਹਿੰਦਾ ਸਮੁੰਦਰ ਰਾਹੀਂ ਨਿਕਲਿਆ, ਸੁਣ ਲਾ। ਕਹਿੰਦਾ ਇਹਦੇ ਜਿਹੜੇ ਘੋੜੇ ਸੀ ਨਾ, ਮਤਲਬ ਜਲ ਹੋਲੇ ਘੋੜੇ, ਉਹਨਾਂ ਦੀ ਪਿੱਠ ਤੇ ਜਾ ਬੈਠਾ ਮੈਂ, ਪਿੱਠ ਤੇ ਜਾ ਡਿੱਗਿਆ। ਮੱਛੀ ਨੇ ਕਹਿੰਦਾ ਪਾਸਾ ਲਿਆ, ਮੈਂ ਉਹਦੀ ਪਿੱਠ ਤੇ ਜਾ ਡਿੱਗਿਆ। ਪਿੱਠ ਤੋਂ ਜਿਉਂ ਚੱਕਿਆ ਮੈਨੂੰ ਤੇ ਮੈਂ ਟਾਪੂ ਜਾ ਵੜਿਆ। ਜਦੋਂ ਟਾਪੂ ਤੇ ਜਾ ਵੜਿਆ ਤਾਂ ਵੇਖਿਆ ਉੱਥੇ ਘਾਹ ਫੂਸ, ਦਰਖਤ, ਪੱਤੇ ਮਤਲਬ ਖਾ ਕੇ ਮੈਂ ਗੁਜ਼ਾਰਾ ਕਰਿਆ। ਗੁਜ਼ਾਰਾ ਕਰਿਆ। ਜਦੋਂ ਮੈਂ ਟਾਪੂ ਤਾਹਾਂ ਚੜ੍ਹ ਕੇ ਦੇਖਿਆ ਤਾਂ ਇੱਕ ਦਰਖਤ ਨਾਲ ਕਹਿੰਦਾ ਘੋੜੀ ਬੰਨ੍ਹੀ ਵੀ। ਜਦੋਂ ਘੋੜੀ ਬੰਨ੍ਹੀ ਵੀ ਦੇਖੀ ਮੈਂ, ਮੈਂ ਵੇਖਿਆ ਯਾਰ ਵੀ ਇੱਥੇ ਘੋੜੀ ਕਿਵੇਂ ਬੰਨ੍ਹੀ ਆ, ਲੰਮਾ ਰੱਸਾ ਪਾ ਕੇ ਕਹਿੰਦਾ ਬੰਨ੍ਹੀ ਵੀ ਦਰਖਤ ਨਾਲ। ਜਦੋਂ ਕਹਿੰਦਾ ਵੇਖ ਕੇ ਘੋੜੀ ਨੂੰ ਤੇ ਮੈਂ ਹੈਰਾਨ ਹੋ ਗਿਆ, ਵੇਖ ਕੇ ਅੱਗਾ ਪਿੱਛਾ, ਤੇ ਮੈਂ ਭਾਈ ਉਹਨੂੰ ਕਹਿੰਦਾ ਘੋੜੀ ਨੂੰ ਵੀ ਜਦੋਂ ਮੈਂ ਕਹਿੰਦਾ ਹੌਲੀ ਹੌਲੀ ਭਾਈ ਮੈਂ ਘੋੜੀ ਦੇ ਕੋਲ ਚਲਿਆ ਗਿਆ। ਜਦੋਂ ਮੈਂ ਘੋੜੀ ਦੇ ਕੋਲ ਚਲਿਆ ਗਿਆ ਤਾਂ ਇੱਕ ਕਹਿੰਦਾ ਬੰਦਾ ਨਿਕਲਿਆ, ਮੁੱਛਾਂ ਖੜ੍ਹੀਆਂ ਉਹਦੀਆਂ, ਮੂੰਹ ਸਿਰ ਬੰਨ੍ਹਿਆ ਵਾ। ਉਹਨੂੰ ਕਹਿੰਦਾ ਚੁੱਪ, ਬੋਲੀਂ ਨਾ। ਕਹਿੰਦਾ ਤੂੰ ਕੌਣ? ਕਹਿੰਦਾ ਚੁੱਪ, ਬੋਲੀਂ ਨਾ। ਕਹਿੰਦਾ ਤੂੰ ਕੌਣ? ਕਹਿੰਦਾ ਯਾਰ ਤੈਨੂੰ ਮੈਂ ਕਿਹਾ ਚੁੱਪ, ਬੋਲੀਂ ਨਾ। ਕਹਿੰਦਾ ਕਿਉਂ? ਕਹਿੰਦਾ ਚੰਗਾ, ਤੈਨੂੰ ਮੈਂ ਲੈ ਚੱਲੂੰਗਾ, ਚੁੱਪ ਕਰ ਲੈ। ਮੇਰੇ ਮਗਰ ਮਗਰ ਤੁਰਿਆ। ਜਦੋਂ ਭਾਈ ਉਹ ਮਗਰ ਮਗਰ ਤੁਰਿਆ ਗਿਆ ਤਾਂ ਉਹ ਮਤਲਬ ਟਾਪੂ ਦੀ ਖੁੰਗਰ 'ਚ ਜਾ ਵੜੇ। ਖੁੰਗਰ ਦੇ ਵਿੱਚ ਜਾ ਕੇ ਵੇਖਿਆ ਤਾਂ ਉੱਥੇ ਬਹੁਤ ਬੰਦੇ ਬੈਠੇ, ਬਹੁਤ ਬੰਦੇ ਬੈਠੇ ਉੱਥੇ। ਭਾਈ ਉਹਨੇ ਖਾਣਾ ਖਾਧਾ, ਉਹਨਾਂ ਨੇ ਖਾਣਾ ਖੂਣਾ ਖਵਾਇਆ, ਭੁੱਖਾ ਤਿਹਾਇਆ ਸੀ। ਖਾਣਾ ਖੂਣਾ ਖਵਾ ਕੇ ਉਹਨੂੰ ਪੁੱਛਿਆ ਵੀ ਤੂੰ ਇੱਥੇ ਕਿਵੇਂ ਐ? ਉਹ ਕਹਿੰਦੇ ਵੀ ਤੁਸੀਂ ਦੱਸੋ ਪਹਿਲਾਂ ਤਾਂ ਇੱਥੇ ਕਿਵੇਂ ਐ? ਉਹ ਕਹਿੰਦੇ ਭਾਈ ਸਾਹਿਬ, ਅਸੀਂ ਤਾਂ ਆਹ ਦਰਿਆ ਦੇ ਵਿੱਚੋਂ ਘੋੜੀਆਂ, ਘੋੜੇ, ਵਛੇਰੇ ਨਿਕਲਣਗੇ, ਜਿਹੜੇ ਵਛੇਰੀਆਂ, ਵਛੇਰੇ ਆ, ਬੱਚੇ ਆ, ਅਸੀਂ ਫੜਨੇ ਆ। ਆਹ ਘੋੜੀ ਤਾਂ ਬੰਨ੍ਹੀ ਆ, ਜਦੋਂ ਘੋੜੀਆਂ ਦੇ ਨਾਲ ਮਤਲਬ ਜਲ ਚੋਂ ਨਿਕਲਦੇ ਆ ਨਾ, ਜਲ ਹੋਲੇ ਘੋੜੇ, ਉਹਨਾਂ ਦੇ ਵਿੱਚੋਂ ਮਤਲਬ ਘੋੜੀਆਂ ਨਿਕਲਦੀਆਂ, ਬੱਚੇ ਨਿਕਲਦੇ ਆ। ਤਾਂ ਬੱਚੇ ਕੋਈ 10 ਫੜ ਲੈਂਦਾ, ਕੋਈ ਪੰਜ ਫੜ ਲੈਂਦਾ, ਕੋਈ ਚਾਰ ਫੜ ਲੈਂਦਾ, ਜਿੰਨੇ ਕਿਸੇ ਦੀ ਹਿੰਮਤ ਪੈਂਦੀ ਹੈ ਫੜ ਲੈਂਦਾ। ਤਾਂ ਤੂੰ ਵੀ ਦੇਖ ਲਈਂ, ਜੇ ਤੂੰ ਮਤਲਬ ਹੈ ਹਿੰਮਤ ਤਾਂ। ਉਹ ਕਹਿੰਦਾ ਵੀ ਵੇਖ ਲਾਂਗੇ। ਜਦੋਂ ਭਾਈ ਮਤਲਬ ਹੋਈ ਅੱਧੀ ਰਾਤ ਤੇ ਪਾਣੀ ਦੀ ਵੱਜੀ ਛੱਲ, ਮਤਲਬ ਉੱਠਿਆ ਸਮੁੰਦਰ, ਸਮੁੰਦਰ ਦੇ ਉੱਠੇ ਛੱਲ ਨਾਲ ਜਦੋਂ ਨਿਕਲੇ ਬੱਚੇ, ਬੱਚ ਨਿਕਲਿਆ ਬੇਅੰਤ, ਬੇਅੰਤ। ਕਿਸੇ ਨੇ ਚਾਰ, ਕਿਸੇ ਨੇ ਦੋ, ਕਿਸੇ ਨੇ ਪੰਜ, ਕਿਸੇ ਨੇ ਜਿੰਨੀ ਹਿੰਮਤ ਸੀ। ਤੇ ਬੇਲੇ ਨੇ ਵੀ ਚਾਰ ਫੜ ਲਏ। ਬੇਲੇ ਨੇ ਵੀ ਚਾਰ ਫੜ ਕੇ ਉਹਨਾਂ ਦੇ ਨਾਲ ਹੀ ਦਰਖਤ ਦੇ ਵਿੱਚ ਬੰਨ੍ਹ ਤੇ, ਰੱਸਾ ਲੈ ਕੇ ਉਹਨਾਂ ਨੂੰ ਲੈ ਕੇ। ਤੇ ਹੁਣ ਉਹ ਸਮੁੰਦਰ ਜਿਹੜਾ ਜਹਾਜ਼, ਸਮੁੰਦਰੀ ਜਹਾਜ਼ 'ਚ ਸਮਾਨ ਪਿਆ ਸੀ, ਉਹਨੂੰ ਜਦੋਂ ਬੰਦਰਗਾਹ 'ਤੇ ਲੱਗੂਗਾ, ਉਹ ਕਹਿੰਦਾ ਵੀ ਤੈਨੂੰ ਉੱਥੇ ਬੰਦਰਗਾਹ 'ਤੇ ਮਿਲੂਗਾ। ਕਹਿੰਦਾ ਵੀ ਕੋਈ ਨਹੀਂ। ਉਹਨਾਂ ਨੂੰ ਕਹਿੰਦਾ ਵੀ ਤੁਸੀਂ ਬੱਚੇ ਕਿਵੇਂ ਲਿਜਾਓਗੇ? ਉਹ ਕਹਿੰਦੇ ਵੀ ਸਮੁੰਦਰ ਦੇ ਰਾਹੀਂ ਲਿਜਾਵਾਂਗੇ। ਕਿਵੇਂ? ਕਹਿੰਦਾ ਵੀ ਇਸ ਤਰ੍ਹਾਂ ਕਰਕੇ ਮਲਾਹ ਆਊਗਾ ਜਹਾਜ਼ ਲੈ ਕੇ, ਜਹਾਜ਼ ਦੇ ਵਿੱਚ ਇਹਨਾਂ ਨੂੰ ਚੜ੍ਹਾਵਾਂਗੇ, ਚੜ੍ਹਾ ਕੇ ਇਹਨਾਂ ਨੂੰ ਮਤਲਬ ਲੈ ਚੱਲਾਂਗੇ। ਤੇ ਜੇ ਆਪਾਂ ਇਹ ਸਮੁੰਦਰ 'ਚ ਛੱਡ ਤੇ, ਮੁੜ ਕੇ ਇਹ ਆਪਣੇ ਹੱਥ ਨਹੀਂ ਆਉਣੇ। ਠੀਕ ਹੈ। ਜਦੋਂ ਭਾਈ ਇੰਨੀ ਗੱਲ ਹੋਈ, ਬੇਲੇ ਨੇ ਵੀ ਚਾਰ ਹੁਣ ਕੋਲੇ ਦੁਆਨੀ ਨਾ ਭਾਲੇ ਚਾਰ ਚੁਫੇਰਾ ਅੱਗਾ ਪਿੱਛਾ। ਉਹ ਕਹਿੰਦੇ ਵੀ ਗੱਲ ਇੰਨੀ ਆ ਬੇਲੇ, ਸਾਨੂੰ ਜਿਹੜਾ ਸਾਥੋਂ ਕਰਜ਼ਾ ਲਏਗਾ, ਚਾਹੇ 1 ਰੁਪਈਆ ਲੈ ਲਾ, ਭਾਵੇਂ 5 ਲੈ ਲਾ, 2 ਲੈ ਲਾ, ਪਰ ਸਾਨੂੰ ਇਹ ਮੋੜਨਾ ਪਊਗਾ। ਕਹਿੰਦੇ ਜੀ ਮੋੜਾਂਗੇ। ਕਿਹੜਾ ਤੇਰਾ ਪਿੰਡ ਹੈ? ਮੇਰਾ ਪਿੰਡ ਜੀ ਹੈਗਾ ਸਲਾਣਾ, ਸਲਾਣੇ ਪਿੰਡ ਦਾ ਮੈਂ ਰਹਿਣ ਵਾਲਾ। ਉਹ ਕਹਿੰਦਾ ਉਹ ਤੁਹਾਡੇ ਦੀ, ਉਹ ਤਾਂ ਪਿੰਡ ਹੀ ਮਤਲਬ ਪਤੰਦਰਾ ਚਾਰ ਚੁਫੇਰੇ ਕੋਈ ਮਤਲਬ ਲੰਘਿਆ ਨਹੀਂ ਜਾਂਦਾ, ਚਾਰ ਚੁਫੇਰੇ ਸਮੁੰਦਰ ਹੈ, ਦੋਨੇ ਪਾਸੇ ਸਮੁੰਦਰ ਲੱਗਦਾ, ਇੱਕ ਪਾਸੇ ਦਰਿਆ ਲੱਗ ਜਾਂਦਾ, ਕੋਈ ਲਾਂਘਾ ਤਾਂ ਹੈ ਨਹੀਂ ਉੱਥੋਂ ਨੂੰ, ਤੇ ਤੂੰ ਕਿਵੇਂ ਲੰਘੇਗਾ? ਕਹਿੰਦਾ ਮੈਂ ਜਦੋਂ ਪਹੁੰਚੂਗਾ ਤੁਹਾਡੇ ਸਾਹਮਣੇ ਲੰਘੂਗਾ, ਉੱਥੇ ਦਰਿਆ ਮਤਲਬ ਮਲਾਹ ਹੋਊਗਾ, ਮਲਾਹ ਮੈਨੂੰ ਘੋੜੇ 'ਤੇ ਮਤਲਬ ਜਹਾਜ਼ 'ਤੇ ਬਹਾ ਕੇ ਛੱਡ ਕੇ ਆਊਗਾ। ਠੀਕ ਹੈ। ਜਦੋਂ ਭਾਈ ਉੱਥੇ ਨੇੜੇ ਆ ਪਹੁੰਚੇ, ਪਹੁੰਚੇ ਤਾਂ ਬੇਲੇ ਨੇ ਵੇਖਿਆ, ਵੇਖ ਕੇ ਬੇਲਾ ਤੇ ਭਾਈ ਘੋੜੇ ਜਦੋਂ ਲੈ ਕੇ ਚਾਰ ਖੜ੍ਹਾ ਖੜ੍ਹਾ, ਤਾਂ ਇੰਨੇ ਜਿਹੜਾ ਸਮਾਨ ਵਾਲਾ ਜਹਾਜ਼ ਸੀ ਉਹ ਆ ਗਿਆ। ਆ ਗਿਆ, ਬੇਲੇ ਨੂੰ ਵੇਖੇ, ਉਹਨੇ ਵੇਖਿਆ, ਕਹਿੰਦਾ ਵੀ ਤੂੰ ਬੇਲਾ ਤਾਂ ਹੈ ਨਹੀਂ। ਕਹਿੰਦਾ ਯਾਰ ਬੇਲਾ ਤਾਂ ਅਸੀਂ ਪਿੱਛੇ ਸਮੁੰਦਰ ਦੇ ਵਿੱਚ ਡੁੱਬਦਾ ਦੇਖਿਆ, ਤੂੰ ਗੱਲ ਕੀ ਕਰਦਾ? ਕਹਿੰਦਾ ਕਿਵੇਂ? ਕਹਿੰਦਾ ਮੱਛੀ ਨੇ ਪਾਸਾ ਮਾਰਿਆ ਸੀਗਾ ਤੇ ਉਹਨੂੰ ਪਾਸਾ ਮਾਰ ਕੇ ਸਿੱਟਿਆ। ਪਹਿਲਾਂ ਉਹ ਸਮਝੀ ਬੈਠੇ ਸੀ ਵੀ ਇਹ ਤਾਂ ਮਤਲਬ ਟਾਪੂ ਹੈ। ਜਦੋਂ ਮੱਛੀ ਨੇ ਕਹਿੰਦਾ ਪਾਸਾ ਲਿਆ ਤੇ ਪਾਸਾ ਲੈਂਦੇ ਤੇ ਉਹਨੂੰ ਸਮੁੰਦਰ ਦੇ ਵਿੱਚ ਡੁੱਬਦਾ ਦੇਖਿਆ ਮੈਂ। ਕਹਿੰਦਾ ਤੂੰ ਐਵੇਂ ਨਾ ਸਮਾਨ ਦਾ ਮਾਲਕ ਬਣ, ਤੂੰ ਤਾਂ ਬੇਲਾ ਹੈ ਨਹੀਂ। ਉਹ ਕਹਿੰਦਾ ਮੈਂ ਬੇਲਾ ਹੀ ਹਾਂ। ਕਹਿੰਦਾ ਨਾ ਬਈ, ਤੂੰ ਤਾਂ ਝੂਠ ਬੋਲਦਾ। ਕਹਿੰਦਾ ਸ਼ਰਤ? ਸ਼ਰਤ ਕੀ? ਕਹਿੰਦਾ ਮੇਰੇ ਪਿੰਡ ਸਾਰਾ ਕੁਝ ਜਾ ਕੇ ਪੁੱਛ ਲਾ, ਮਲਾਹ ਭਾਈ ਉਹਨੂੰ ਪੱਬ ਨਾ ਲੱਗਣ ਦੇਵੇ। ਕਹਿੰਦਾ, ਤੂੰ ਤਾਂ ਘੋੜਾਂ ਦਾ ਵਪਾਰੀ ਐ, ਤੂੰ ਤਾਂ ਘੋੜੇ ਖਰੀਦ ਕੇ ਲਿਆਇਆ, ਤੂੰ ਘੋੜੇ ਕਿੱਥੋਂ ਖਰੀਦ ਲਿਆ? ਕਹਿੰਦਾ, ਤੇਰੇ ਕੋਲੇ ਤਾਂ ਦੁਆਨੀ ਨਹੀਂ ਸੀ, ਹੈਂ? ਸਮੁੰਦਰ ਦੇ ਵਿੱਚ ਡੁੱਬਦਾ ਦੇਖਿਆ ਤੈਨੂੰ ਮੈਂ। ਜਦੋਂ ਭਾਈ ਐਂ ਜਿੱਦ ਜਦਾਈ ਕਰਦੇ ਕਰਦੇ ਇੰਨੇ ਜਿਹੜੇ ਦੂਜੇ ਲੈ ਕੇ ਆਏ ਸੀ ਘੋੜੇ, ਉਹਨਾਂ ਕੋਲੇ ਉਹ ਆ ਗਏ। ਉਹ ਆ ਗਏ, ਉਹ ਕਹਿੰਦੇ, ਓ ਮਲਾਹ, ਤੂੰ ਜਿੱਦ ਨਾ ਕਰ। ਕਿਉਂ? ਕਹਿੰਦਾ, ਇਹ ਬੇਲਾ ਹੀ ਹੈ। ਕਹਿੰਦੇ, ਕਿਵੇਂ? ਕਹਿੰਦਾ, ਭਾਈ ਸਾਹਿਬ, ਇਹ ਸਮੁੰਦਰ ਦੇ ਵਿੱਚ ਮਤਲਬ ਦਰਿਆਈ ਘੋੜੇ ਦੀ ਪਿੱਠ ਤੇ ਜਾ ਡਿੱਗਿਆ, ਮੱਛੀ ਨੇ ਜਦੋਂ ਪਾਸਾ ਲਿਆ, ਕੁਦਰਤ ਮਾਲਕ ਦੀ, ਇਹਨੂੰ ਬਚਾਉਣ ਦੀ ਖਾਤਰ। ਉਹ ਦਰਿਆਈ ਘੋੜੇ ਦੇ, ਕਹਿੰਦਾ, ਜਦੋਂ ਘਾਹ ਚਰਨ ਨਿਕਲਿਆ ਟਾਪੂ ਤੇ, ਤੇ ਟਾਪੂ ਤੇ ਉਤਰ ਗਿਆ। ਜਦੋਂ ਉਤਰਿਆ, ਇਹਨੇ ਵੇਖਿਆ ਚਾਰ ਚੁਫੇਰਾ, ਵੇਖ ਕੇ ਚਾਰ ਚੁਫੇਰਾ ਜਦੋਂ ਤਾਂਹ ਚੜ੍ਹਿਆ, ਤਾਂਹ ਚੜ੍ਹਿਆ ਤਾਂ ਗਾਂਹ ਅਸੀਂ ਬੈਠੇ ਸੀ। ਅਸੀਂ ਬੈਠੇ, ਸਾਡੀ ਘੋੜੀ ਬੰਨ੍ਹੀ ਵੀ ਸੀ। ਘੋੜੀ ਬੰਨ੍ਹੀ ਵੀ ਸੀ ਕਾਹਦੀ ਖਾਤਰ? ਵੀ ਕਹਿੰਦਾ ਵੀ ਵਛੇਰੇ ਘੋੜੇ ਘੋੜੀਆਂ ਨਿਕਲਦੇ ਆ ਘੋੜੀ ਨੂੰ ਵੇਖ ਕੇ। ਜਦੋਂ ਕਹਿੰਦਾ ਛੱਲ ਉੱਠੀ ਦਰਿਆ ਦੀ, ਛੱਲ ਉੱਠੀ ਤਾਂ ਉੱਠੀ ਦਰਿਆ ਦੇ ਵਿੱਚੋਂ ਤੇ ਵਛੇਰੇ ਮਤਲਬ ਨਿਕਲੇ, ਆਹ ਵਛੇਰੇ ਉੱਥੋਂ ਫੜੇ ਆ। ਇਹਦੇ ਕੋਲੇ ਤਾਂ ਕੋਈ ਪੈਸਾ ਨਹੀਂ ਸੀ, ਪੈਸੇ ਵੀ ਅਸੀਂ ਦਿੱਤੇ ਆ, ਖਰਚਾ ਵੀ ਅਸੀਂ ਦਿੱਤਾ ਹੁਣ ਤੱਕ ਦਾ, ਰੋਟੀ ਪਾਣੀ ਵੀ ਅਸੀਂ ਖਵਾਇਆ ਇਹਨੂੰ। ਭਾਈ ਜਦੋਂ ਇਹ ਗੱਲ ਹੋ ਗਈ ਤੇ ਕਰਦੇ ਕਰਾਉਂਦੇ ਤੁਰੇ ਆਉਂਦੇ, ਤੁਰੇ ਚੱਕ ਕੇ ਤੇ ਭਾਈ ਬੇਲੇ ਦਾ ਸਮਾਨ ਮਲਾਹ ਅਜੇ ਵੀ ਨਾ ਦੇਵੇ। ਜਦੋਂ ਅਜੇ ਵੀ ਨਾ ਦੇਵੇ ਤਾਂ ਮਲਾਹ ਦੇ ਜਹਾਜ਼ ਦੇ ਵਿੱਚ, ਹੁਣ ਜਹਾਜ਼ ਨੇ ਉੱਥੇ ਉਹਦੇ ਪਿੰਡ ਪਹੁੰਚਣਾ ਸੀ, ਉਹਨੇ ਭਾਈ ਚਾਰੇ ਵਛੇਰੇ ਉਹ 'ਚ ਤਾੜ ਲਏ। ਤਾੜ ਲਏ, ਉਹਨੂੰ ਕਹਿੰਦਾ ਵੀ ਚੱਲ ਕੇ ਤੈਨੂੰ ਕਿਰਾਇਆ ਦੇਊਂਗਾ ਉੱਥੇ। ਕਿਰਾਇਆ ਉਹਦਾ ਪਹਿਲਾਂ ਵੀ ਰਹਿੰਦਾ ਸੀ। ਜਦੋਂ ਭਾਈ ਉੱਥੇ ਪਹੁੰਚਿਆ, ਪਹੁੰਚ ਕੇ ਤੇ ਜਦੋਂ ਉਹਨੇ ਵੇਖਿਆ ਚਾਰ ਚੁਫੇਰਾ ਆਣ ਕੇ ਤੇ ਭਾਈ ਉਹਨੇ ਚਾਰੇ ਆਪਦੇ ਵਛੇਰੇ ਲਾਹ ਲਏ। ਜਦੋਂ ਸਮਾਨ ਚੱਕਣ ਲੱਗਾ ਤੇ ਸਮਾਨ ਨਾ ਦੇਵੇ ਮਲਾਹ। ਭਾਈ ਉਹਨਾਂ ਦਾ ਝਗੜਾ ਚੱਲ ਗਿਆ। ਝਗੜਾ ਚੱਲ ਗਿਆ ਤਾਂ ਇੱਕ ਇਹਨਾਂ ਦਾ ਵਪਾਰੀਆਂ ਦਾ ਪ੍ਰਧਾਨ ਸੀ, ਮਤਲਬ ਜਿਹੜਾ ਕਿ ਸਾਰਿਆਂ ਦਾ ਫੈਸਲਾ ਕਰਦਾ ਹੁੰਦਾ ਸੀ। ਜਦੋਂ ਭਾਈ ਉਹਦੇ ਕੋਲੇ ਗੱਲ ਪਹੁੰਚੀ, ਉਹ ਭਾਈ ਕਹਿੰਦਾ ਵੀ ਬੇਲੇ, ਗੱਲ ਇੰਨੀ ਆ। ਇਹ ਕਹਿੰਦਾ ਵੀ ਤੂੰ ਬੇਲਾ ਹੈ ਨਹੀਂ, ਮੈਂ ਇਹਨੂੰ ਕਿਹਾ ਵੀ ਮੈਂ ਬੇਲਾ ਹੈ, ਵੀ ਮੇਰਾ ਸਮਾਨ ਆ, ਆਹ ਸਮਾਨ ਆ, ਸ਼ਰਤ ਲਾ ਕੇ ਪੁੱਛ ਲਾ। ਜਦੋਂ ਭਾਈ ਉਹਨੇ ਪੁੱਛਿਆ, ਆਖਿਆ ਇੱਕ, ਦੋ, ਤਿੰਨ, ਭਾਈ ਉਹ ਭਾਈ ਫੇਰ ਵੀ ਨਾ ਮੰਨਿਆ, ਮਲਾਹ ਫੇਰ ਵੀ ਨਾ ਮੰਨਿਆ। ਜਦੋਂ ਫੇਰ ਵੀ ਨਾ ਮੰਨਿਆ, ਉਹ ਮੰਨਦੇ ਮਨਾਉਂਦੇ ਤੇ ਚਲੇ ਰਾਜੇ ਕੋਲੇ ਚਲੀ ਗਈ ਗੱਲ। ਜਦੋਂ ਰਾਜੇ ਦੀ ਕਚਹਿਰੀ ਚਲੀ ਗਈ ਗੱਲ, ਰਾਜੇ ਕੋਲੇ ਪਹੁੰਚੇ, ਪ੍ਰਧਾਨ ਵੀ ਪਹੁੰਚਿਆ, ਬੇਲਾ ਵੀ ਪਹੁੰਚ ਗਿਆ, ਮਲਾਹ ਵੀ ਪਹੁੰਚ ਗਿਆ। ਮਲਾਹ ਕਹਿੰਦਾ, ਜੀ ਇਹ ਬੇਲੇ ਨੂੰ ਮੈਂ ਖੁਦ ਡੁੱਬਦਾ ਦੇਖਿਆ।
ਉਹ ਕਹਿੰਦਾ, ਮਹਾਰਾਜ, ਮੈਂ ਬੇਲਾ, ਮੈਂ ਬਿਲਕੁਲ ਇਹਦੇ ਜਦੋਂ ਜਹਾਜ਼ ਦੀ ਮਤਲਬ ਛੱਲ ਉੱਠੀ, ਪਾਣੀ ਦੀ ਮਤਲਬ ਲਹਿਰ ਉੱਠੀ, ਲਹਿਰ ਉੱਠੀ ਤਾਂ ਜਹਾਜ਼ ਡੋਲੇ ਖਾਣ ਲੱਗ ਗਿਆ। ਜਦੋਂ ਡੋਲੇ ਖਾਂਦਾ ਖਾਂਦਾ ਜਹਾਜ਼ ਦੀ ਛੱਲ ਨੇ ਮਤਲਬ ਜਿਉਂ ਚੱਕਿਆ ਜਹਾਜ਼ ਨੂੰ ਤੇ ਮਤਲਬ ਖੇੜਤਾ, ਖੇੜਤਾ ਤਾਂ ਮਤਲਬ ਪਾਣੀ ਦੇ ਵਿੱਚ ਅਸੀਂ ਕੁੱਦੇ। ਕੁੱਦੇ ਤਾਂ ਨੇੜੇ ਇੱਕ ਮੱਛੀ ਵੇਲ ਪਈ ਸੀ, ਅਸੀਂ ਉਹਦੇ ਤੇ ਜਾ ਖੜ੍ਹੇ। ਜਦੋਂ ਉਹਦੇ ਤੇ ਜਾ ਖੜ੍ਹੇ ਤਾਂ ਉਹਦੇ ਤੇ ਘਾਹ ਉੱਗਰਿਆ ਵਾ, ਦਰਖਤ ਉੱਗਰੇ ਵੇ ਉਹਦੀ ਮਤਲਬ ਕਾਛੜ ਤੇ। ਕਾਛੜ ਤੇ ਉਹ ਕਈ ਮੀਲਾਂ ਦੇ ਵਿੱਚ ਪਈ ਸੀ ਕਹਿੰਦਾ ਮੱਛੀ। ਜਦੋਂ ਮੱਛੀ ਕਈ ਮੀਲਾਂ ਦੇ ਵਿੱਚ ਪਈ ਸੀ, ਵੇਖੀ, ਉਹ ਕਹਿੰਦਾ ਜੀ ਵੇਖੀ ਕੀ ਹੈ। ਜਦੋਂ ਕਹਿੰਦਾ ਉਹਨੇ ਪਾਸਾ ਲਿਆ, ਪਾਸਾ ਲਿਆ ਤਾਂ ਮੈਂ ਕਹਿੰਦਾ ਕੁਦਰਤੀ ਘੋੜੇ ਦੀ ਮਤਲਬ ਪਿੱਠ ਤੇ ਜਾ ਡਿੱਗਿਆ। ਜਦੋਂ ਘੋੜੇ ਦੀ ਪਿੱਠ ਤੇ ਜਾ ਡਿੱਗਿਆ, ਮੈਂ ਮਤਲਬ ਉੱਥੇ ਪਹੁੰਚ ਗਿਆ, ਮੈਂ ਟਾਪੂ ਤੇ ਪਹੁੰਚ ਗਿਆ। ਜਦੋਂ ਟਾਪੂ ਤੇ ਪਹੁੰਚਿਆ, ਟਾਪੂ ਦੇ ਮਤਲਬ ਮੈਂ ਘਾਹ ਫੂਸ ਸਾਰਾ ਕੁਛ, ਘੋੜਾ ਉੱਥੇ ਚਰਨ ਲੱਗ ਗਿਆ। ਜਦੋਂ ਘਾਹ ਫੂਸ ਉਹ ਚਰਨ ਲੱਗ ਗਿਆ ਤੇ ਮੈਂ ਫਿਰਦਾ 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 2-3 ਦਿਨ ਦਾ ਭੁੱਖਾ ਤਿਹਾਇਆ ਤਹਾਂ ਜਾ ਵੜਿਆ। ਤਹਾਂ ਜਾ ਵੜਿਆ ਤਾਂ ਮੈਂ ਥੱਲੇ ਉਤਰ ਕੇ ਦੇਖਿਆ, ਥੱਲੇ ਉਤਰ ਕੇ ਦੇਖਿਆ ਤਾਂ ਥੱਲੇ ਮਤਲਬ ਇੱਕ ਘੋੜੀ ਕਹਿੰਦਾ ਜੀ ਦਰਖਤ ਨਾਲ ਬੰਨ੍ਹੀ ਵੀ। ਜਦੋਂ ਦਰਖਤ ਨਾਲ ਬੰਨ੍ਹੀ ਵੀ ਘੋੜੀ, ਤਾਂ ਮੈਂ ਜਦੋਂ ਫੇਰ ਵੇਖਿਆ ਚੱਜ ਨਾਲ, ਤਾਂ ਇੱਕ ਬੰਦਾ ਫਿਰੇ, ਮੂੰਹ ਸਿਰ ਬੰਨ੍ਹਿਆ ਵਾ ਉਹਦਾ, ਮੁੱਛਾਂ ਖੜ੍ਹੀਆਂ ਕਰੀਆਂ ਵੀਆਂ। ਜਦੋਂ ਮੈਂ ਉਹਨੂੰ ਪੁੱਛਿਆ ਵੀ ਤੂੰ, ਉਹ ਮੈਨੂੰ ਕਹਿੰਦਾ ਚੁੱਪ। ਜਦੋਂ ਫੇਰ ਪੁੱਛਿਆ ਵੀ ਤੂੰ ਕੌਣ ਆ, ਇੱਥੇ ਕਿਵੇਂ? ਉਹਨੇ ਮੈਨੂੰ ਫੇਰ ਚੁੱਪ ਕਰਤਾ, ਮੂੰਹ ਤੇ ਉਂਗਲ ਧਰ ਕੇ ਕਹਿੰਦਾ ਚੁੱਪ ਕਰਕੇ, ਤੇ ਮੈਨੂੰ ਮੇਰਾ ਮਤਲਬ ਹੱਥ ਫੜਿਆ। ਹੱਥ ਫੜਿਆ ਤਾਂ ਜਿੱਥੇ ਉਹ ਆਪ ਬੈਠੇ ਸੀ 10-15 ਬੰਦੇ, ਉੱਥੇ ਲੈ ਗਿਆ। ਉੱਥੇ ਲਿਜਾ ਕੇ ਕਹਿੰਦਾ ਜੀ ਮੈਨੂੰ ਚੰਗਾ ਖਾਣਾ ਖਵਾਇਆ, ਚੰਗੀ ਮੇਰੀ ਮਦਦ ਕਰੀ, ਕੱਪੜੇ ਕੁੱਪੜੇ ਮੇਰੇ ਸਾਰੇ ਸੁਕਾਏ। ਸੁਕਾ ਕੇ ਮੈਨੂੰ ਮਤਲਬ ਪੁੱਛਿਆ ਵੀ ਤੂੰ? ਕਹਿੰਦਾ ਜੀ ਮੈਂ ਤਕਾਂ ਕਰਕੇ ਮਤਲਬ ਸਮੁੰਦਰ ਦੇ ਵਿੱਚ ਜਹਾਜ਼ ਤੋਂ ਡਿੱਗਿਆ, ਜਹਾਜ਼ ਤੋਂ ਡਿੱਗਿਆ। ਮੈਂ ਕਹਿੰਦਾ ਸਾਰੀ ਵਿਆਖਿਆ ਉਹਨਾਂ ਨੂੰ ਦੱਸੀ। ਤੇ ਕਹਿੰਦੇ ਇੱਥੇ ਕਿਵੇਂ ਪਹੁੰਚਿਆ? ਕਹਿੰਦੇ ਵੀ ਇਸ ਤਕਾਂ ਕਰਕੇ ਮੈਂ ਜਦੋਂ ਮੱਛੀ ਨੇ ਪਾਸਾ ਲਿਆ ਤੇ ਮੈਂ ਘੋੜੇ ਦੀ ਪਿੱਠ ਤੇ ਆ ਡਿੱਗਿਆ। ਘੋੜੇ ਨੇ ਮੈਨੂੰ ਕਹਿੰਦਾ ਆਹ ਟਾਪੂ ਤੇ ਲੈ ਆਂਦਾ। ਜਦੋਂ ਆਹ ਟਾਪੂ ਤੇ ਲੈ ਆਂਦਾ ਤੇ ਕਹਿੰਦਾ ਮੈਂ ਇੱਥੇ ਘੋੜਾ ਘਾਹ ਚਰਨ ਲੱਗ ਗਿਆ ਤੇ ਮੈਂ ਭਾਈ ਫਿਰਦਾ ਫਿਰਦਾ ਕਹਿੰਦਾ ਤਾਂਹ ਆ ਗਿਆ। ਜਦੋਂ ਤਾਂਹ ਆ ਗਿਆ, ਤਾਂਹ ਆਣ ਕੇ ਵੇਖਿਆ ਤਾਂ ਇੱਕ ਘੋੜੀ ਕਹਿੰਦਾ ਦਰਖਤ ਨਾਲ ਬੰਨ੍ਹੀ ਵੀ। ਤਾਂ ਜਦੋਂ ਕਾਛੜ ਉੱਠੀ, ਮਤਲਬ ਛੱਲਾਂ ਉੱਠੀਆਂ, ਤਾਂ ਮਤਲਬ ਬੱਚੇ ਨਿੱਕੇ ਨਿੱਕੇ ਬੱਚ, ਘੋੜੇ ਘੋੜੀਆਂ ਤੇ ਘੋੜੇ ਵੱਡੇ, ਘੋੜੀਆਂ ਤੇ ਬੱਚ ਕਹਿੰਦਾ ਬਹੁਤ ਨਿਕਲਿਆ। ਜਦੋਂ ਬੱਚ ਬਹੁਤ ਨਿਕਲਿਆ, ਕਿਸੇ ਨੇ ਦੋ ਫੜ ਲਏ, ਕਿਸੇ ਨੇ ਚਾਰ ਫੜ ਲਏ, ਕਿਸੇ ਨੇ, ਮੈਂ ਵੀ ਕਹਿੰਦਾ ਚਾਰ ਫੜ ਲਏ। ਜਦੋਂ ਚਾਰ ਫੜ ਲਏ ਤਾਂ ਕਹਿੰਦਾ ਮੈਂ ਉੱਥੋਂ ਮੇਰੀ ਇਹਨਾਂ ਨੇ ਮਦਦ ਕਰੀ, ਮਦਦ ਕਰੀ, ਮੈਨੂੰ ਸਮੁੰਦਰ ਮਤਲਬ ਜਹਾਜ਼ ਰਾਹੀਂ ਕਹਿੰਦਾ ਇੱਥੇ ਪਹੁੰਚਾ ਤਾ। ਇੱਥੇ ਪਹੁੰਚਾ ਤਾ। ਜਦੋਂ ਮੈਂ ਆਪਦੇ ਕੰਢੇ ਤੇ ਆਣ ਕੇ, ਦੀਪ ਕੰਢੇ ਤੇ ਮਤਲਬ ਪਹੁੰਚਣ ਲੱਗਾ, ਤਾਂ ਇਹ ਕਾਛੜ ਦੇ ਮਤਲਬ ਜਹਾਜ਼ ਲੈ ਕੇ ਆ ਗਿਆ ਬੰਦਰਗਾਹ ਤੇ। ਜਦੋਂ ਮੈਂ ਬੰਦਰਗਾਹ ਤੇ ਮਤਲਬ ਇਹਨੂੰ ਕਿਹਾ ਵੀ ਮੈਂ ਘੋੜੇ ਲੈ ਕੇ ਜਾਣੇ ਆ ਚਾਰ, ਆਹ ਬੱਚ ਲੈ ਕੇ ਜਾਣਾ ਚਾਰ, ਕਹਿੰਦਾ ਵੀ ਚੜ੍ਹਾ ਲਾ, ਚੜ੍ਹਾ ਲਾ। ਹੁਣ ਮੇਰਾ ਕਹਿੰਦਾ ਜਿਹੜਾ ਬਾਕੀ ਸਮਾਨ ਹੈ, ਉਹ ਨਹੀਂ ਦੇ ਰਿਹਾ ਇਹ। ਬੱਚ ਤਾਂ ਮੇਰਾ ਸੀਗਾ ਹੀ। ਜਦੋਂ ਕਹਿੰਦਾ ਸਮਾਨ ਨਹੀਂ ਜੀ ਬਾਕੀ ਦੇ ਰਿਹਾ, ਉਹਨੇ ਜਦੋਂ ਉਹਨੂੰ ਪੁੱਛਿਆ ਵੀ ਕੀ ਕੀ ਸਮਾਨ ਹੈ, ਕਹਿੰਦਾ ਜੀ ਆਹ ਸਮਾਨ ਹੈ। ਉਹਨੇ ਚੱਕ ਕੇ ਜਦੋਂ ਨਿਸ਼ਾਨੀਆਂ ਦੱਸੀਆਂ, ਨਿਸ਼ਾਨੀਆਂ ਦਿੱਤੀਆਂ ਤੇ ਭਾਈ ਉਹਨੇ ਉਹਦਾ ਸਮਾਨ ਦਵਾ ਤਾ।